ਇੱਕਦਮ ਵਿੱਚੋਂ ਉੱਠ ਕੇ ਚਲੇ ਗਏ। ਵੀਹ ਮਿੰਟ ਬਾਅਦ ਆ ਕੇ ਫੇਰ ਬੈਠ ਗਏ। ਨਾਲ ਦਿਆਂ ਨੂੰ ਪੁੱਛਿਆ ਕਿੱਧਰ ਗਏ ਸੀ? ਕਹਿੰਦੇ ਰਹਿਰਾਸ ਦਾ ਸਮਾਂ ਹੋ ਗਿਆ ਸੀ, ਇਹ ਰਹਿਰਾਸ ਪੜ੍ਹ ਕੇ ਆ ਕੇ ਫੇਰ ਬੈਠ ਗਏ। ਜਦੋਂ ਗੁਰਸਿੱਖ ਸੁਚੇਤ ਹੈ ਆਪਣੇ ਨਿਤਨੇਮ ਪ੍ਰਤੀ, ਅੰਮ੍ਰਿਤ ਵੇਲੇ ਦੀਆਂ ਬਾਣੀਆਂ, ਅੰਮ੍ਰਿਤ ਵੇਲੇ ਦਾ ਉੱਠਣਾ, ਕੀਰਤਨ ਸੋਹਿਲੇ ਪ੍ਰਤੀ ਸੁਚੇਤ ਹੈ ਕਿ ਜੇ ਮੈਂ ਇਹ ਕੰਮ ਨਾ ਕੀਤਾ। ਭਾਈ ਮਰਦਾਨੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਭੇਜਿਆ, ਮਰਦਾਨਿਆਂ ਭਾਈ ਬਾਲੇ ਦੀ ਲੜਕੀ ਦੀ ਸ਼ਾਦੀ ਹੈ, ਚੂੜਾ ਲੈ ਕੇ ਆਉਣਾ ਹੈ। ਲਾਹੌਰ ਪਹੁੰਚੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਚਿੱਠੀ ਫੜਾਤੀ, ਸ਼ਾਹੂਕਾਰ ਹੈ ਉੱਥੇ ਸਨਮੁਖ, ਉਹਦੇ ਕੋਲ ਜਾਣਾ। ਸੋ ਇਸ ਕਰਕੇ ਇੱਕ ਰਾਤ ਰਹਿਣਾ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕਰਤਾ, ਪਰ ਰਸਤੇ ਵਿੱਚ ਚੂੜਾ ਲੈ ਕੇ ਉਸੇ ਟਾਈਮ ਹੀ ਚੱਲ ਪੈਣਾ। ਹੁਣ ਉਹ ਭਾਈ ਕਹਿੰਦਾ ਮੇਰੇ ਕੋਲ ਚੂੜਾ ਇੱਕੋ ਹੀ ਹੈ, ਦੂਸਰਾ ਹਲੇ ਤਿਆਰ ਨਹੀਂ ਹੋਇਆ, ਤੂੰ ਰਾਤ ਰਹਿ ਜਾ। ਉਹ ਕਹਿੰਦਾ ਨਾ ਬਈ। ਭਾਈ ਮਰਦਾਨਾ ਕਹਿੰਦੇ ਮੇਰਾ ਤਾਂ ਜੀਵਨ ਹੀ ਬੇਅਰਥ ਹੋ ਜਾਵੇਗਾ ਜੇ ਮੈਂ ਰਾਤ ਰਹਿ ਗਿਆ ਤਾਂ। ਇੰਨਾ ਸੁਚੇਤ ਹੈ ਗੁਰਸਿੱਖ ਆਪਣੇ ਗੁਰੂ ਦੇ ਬਚਨ ਪ੍ਰਤੀ। ਉਹ ਕਹਿੰਦਾ ਕਮਾਲ ਦੀ ਗੱਲ ਹੈ, ਐਡਾ ਕਿਹੜਾ ਗੁਰੂ ਆ ਗਿਆ ਜਿਹਦੇ ਬਚਨ ਨੂੰ ਮਾੜਾ ਜਿਹਾ ਵੀ ਤੂੰ ਪਾਸੇ ਕਰਤਾ। ਹੁਣ ਚੂੜਾ ਵੀ ਤਾਂ ਉਹਨਾਂ ਦਾ ਬਚਨ ਹੈ ਕਿ ਚੂੜਾ ਲੈ ਕੇ ਆਉਣਾ। ਕਹਿੰਦੇ ਹਾਂ, ਉਹਨਾਂ ਨੇ ਕਿਹਾ ਚੂੜਾ ਲੈ ਕੇ ਆਉਣਾ, ਪਰ ਅੱਜ ਹੀ, ਉੱਥੇ ਰਾਤ ਨਹੀਂ ਰਹਿਣਾ। ਇੰਨਾ ਸੁਚੇਤ ਹੋ ਕੇ ਲੈ ਆਏ, ਪਰ ਉਹ ਕਹਿੰਦਾ ਮੈਂ ਨਾਲ ਹੀ ਚੱਲਣਾ। ਸੋ ਇਸ ਕਰਕੇ ਉਹਦੇ ਮਨ ਤੇ ਦੇਖੋ ਕਿੰਨਾ ਅਸਰ ਪਿਆ ਹੈ। ਮਨਸੁਖ ਸ਼ਾਹੂਕਾਰ ਨਾਲ ਹੀ ਆ ਗਿਆ। ਦੇਖਾਂ ਤਾਂ ਸਹੀ ਇਹ ਗੁਰੂ ਕੌਣ ਨੇ ਜਿਨ੍ਹਾਂ ਦੇ ਇੱਕ ਬਚਨ ਨੂੰ ਗੁਰਸਿੱਖ ਨੇ ਉਲਟਾਇਆ ਨਹੀਂ ਹੈ। ਇੱਥੇ ਤਾਂ ਇੱਕ ਬਚਨ ਦੇ ਨਾਲ ਜਨਮ ਖਰਾਬ ਹੋ ਜਾਂਦਾ, ਇੰਨਾ ਸੁਚੇਤ ਗੁਰਸਿੱਖ ਬੈਠਾ। ਤੇ ਆਪਾਂ ਦੇਖੋ ਤਾਂ ਰੋਜ਼ ਕਿੰਨੇ ਕੁ ਬਚਨ ਉਲਟਾ ਦਿੰਦੇ ਹਾਂ, ਹਰ ਰੋਜ਼ ਸੈਂਕੜੇ ਗੁਰੂ ਸਾਹਿਬ ਦੇ ਬਚਨ ਜਿਹੜੇ ਆਪਾਂ ਰੋਜ਼ ਉਲਟਾ ਦਿੰਦੇ, ਚੱਲ ਇਹਦੇ ਨਾਲ ਕੀ ਹੋਣ ਲੱਗਿਆ, ਆਹ ਗੱਲ ਨਾਲ ਕਿਹੜਾ ਕੋਈ ਫਰਕ ਪੈਣ ਲੱਗਿਆ, ਫਲਾਨੀ ਗੱਲ ਨਾਲ ਕਿਹੜਾ ਕੋਈ ਫਰਕ ਪੈਂਦਾ, ਚੱਲ ਤਾਂ ਕੀ ਹੋ ਜੂ, ਫੇਰ ਅੰਮ੍ਰਿਤ ਛਕ ਲਾਂਗੇ।
ਆਪਣੇ ਵਰਗਿਆਂ ਨੂੰ ਸਤਿਗੁਰੂ ਕਹਿੰਦੇ ਇਹ ਕੱਚੇ ਪਿੱਲੇ ਨੇ। ਭਾਈ ਮਰਦਾਨਾ ਜਿਹਦੇ ਤੇ ਆਪਾਂ ਹੱਸਦੇ ਰਹਿੰਦੇ ਆ, ਉਹ ਇੱਕ ਵੱਖਰੀ ਗੱਲ ਆ, ਉਹਨਾਂ ਨੇ ਕੌਤਕ ਵਰਤਾਇਆ ਸੀ। ਪਰ ਦੇਖੋ ਬਚਨਾਂ ਪ੍ਰਤੀ ਕਿੰਨਾ ਸੁਚੇਤ ਹੈ। ਪਰ ਸਤਿਗੁਰੂ ਕਹਿੰਦੇ ਜਿਹੜੇ ਬੰਦੇ ਆ ਆਪਣੇ ਗੁਰੂ ਦੀ ਮਰਿਆਦਾ ਮੁਤਾਬਕ ਸੁਚੇਤ ਨਹੀਂ ਹਨ, ਉਪਦੇਸ਼ ਮੁਤਾਬਕ ਸੁਚੇਤ ਨਹੀਂ, ਢਿੱਲੇ ਪੈ ਗਏ ਨੇ। ਛੋਟੇ ਤਿਲ ਬੂ ਆੜ ਜਿਉ ਸੁੰਞੇ ਅੰਦਰ ਖੇਤ, ਜਿਵੇਂ ਖੇਤ ਦੇ ਅੰਦਰ ਬਿਲਕੁਲ ਸੁੰਝਾ ਖੇਤ ਪਿਆ ਹੈ, ਉਜਾੜ, ਫਸਲ ਕੱਟ ਲੈਣ ਤੋਂ ਬਾਅਦ ਸੁੰਝਾ ਖੇਤ ਰਹਿ ਜਾਂਦਾ, ਉਹਦੇ ਵਿੱਚ ਇੱਕ ਬੂ ਆੜ ਤਿਲ ਰਹਿ ਜਾਂਦਾ। ਬੂ ਆੜ ਤਿਲ ਉਹ ਹੁੰਦਾ ਜਿਹੜਾ ਆਮ ਫਸਲ ਨਾਲੋਂ ਉੱਚਾ ਲੰਬਾ ਵੀ ਹੁੰਦਾ, ਡੋਡੀ ਵੀ ਲੱਗਦੀ ਹੈ। ਉਹਦੇ ਬਾਰੇ ਖੁਦ ਹੀ ਜ਼ਿਕਰ ਕਰਦੇ ਨੇ ਮਹਾਰਾਜ, ਖੇਤੈ ਅੰਦਰ ਛੁੱਟਿਆ ਕਹੋ ਨਾਨਕ ਸੋ ਨਾਹ।